ਉਹ ਗਿੱਲ।
ਹਾਂ ਬਰਾੜ।
ਸਰਪੰਚ ਸਾਹਿਬ ਆਏ ਨੇ ਆਪਣੇ ਕੋਲ।
ਸਰਪੰਚ ਕੀ ਕਰਨ ਆਇਆ? ਰੌਲਾ ਤਾਂ ਆਪਣਾ ਨਿਬੜ ਗਿਆ।
ਉਹ ਰੌਲਾ ਨਹੀਂ, ਵੋਟਾਂ ਦਾ ਟਾਈਮ ਹੈ, ਵੋਟਾਂ ਕਰਕੇ ਆਇਆ ਸਰਪੰਚ।
ਵੋਟਾਂ ਕਰਕੇ ਆਇਆ ਸਰਪੰਚ?
ਹਾਂ।
ਇਹ ਵੋਟ ਪਾ ਦਾਂਗੇ ਆਪਾਂ।
ਉਹ ਤੈਨੂੰ ਪੈਸੇ ਪੂਸੇ ਦਵਾ ਦੂੰਗਾ ਮੈਂ।
ਉਹ ਬਾਈ, ਮੈਂ ਨਹੀਂ ਪੈਸਾ ਪੂਸਾ ਲੈਂਦਾ ਹੈਗਾ, ਮੈਂ ਕਿਹੜੇ ਮੂੰਹ ਪੈਸਾ ਮੰਗੂ ਉਹ ਤੋਂ?
ਉਹ ਕੋਈ ਨਹੀਂ, ਮੈਂ ਆਪੀ ਗੱਲ ਕਰ ਲੂੰਗਾ।
ਹਾਂਜੀ ਸਰਪੰਚ ਸਾਹਿਬ।
ਹੋਰ ਕੀ ਹਾਲ ਹੈ? ਗੱਲ ਠੀਕ ਹੈ?
ਹਾਂ, ਵਧੀਆ ਵਧੀਆ, ਆ ਜਾਓ, ਬਹਿ ਕੇ ਗੱਲਬਾਤ ਕਰਦੇ ਆਂ।
ਹੋਰ ਸੁਣਾ। ਚਲੋ।
ਆ ਜਾਓ ਸਰਪੰਚ ਸਾਹਿਬ, ਬਹਿ ਜਾਓ ਸਰਪੰਚ ਸਾਹਿਬ। ਸਰਪੰਚ ਸਾਹਿਬ, ਪਾਣੀ ਲੈ ਕੇ ਆਵਾਂ?
ਨਹੀਂ, ਪਾਣੀ ਤਾਂ ਨਹੀਂ ਪੀਣਾ ਯਾਰ। ਤੇ ਮੈਨੂੰ ਤਾਂ ਬਹੁਤ ਦੁੱਖ ਹੋਇਆ ਨਾ, ਉਹ ਘਰੇ ਤੇ ਨੁਕਸਾਨ ਜਿਹਾ ਹੋ ਗਿਆ ਸੀ। ਦੇਖ, ਤੇਰੀ ਮਾਤਾ ਬਿਮਾਰ ਸੀ, ਮੈਥੋਂ ਆਇਆ ਨਹੀਂ ਗਿਆ, ਮੈਂ ਉਹ ਬਾਹਰ ਗਿਆ ਹੋਇਆ ਸੀਗਾ ਯਾਰ।
ਕੋਈ ਗੱਲ ਨਹੀਂ ਸਰਪੰਚ ਸਾਹਿਬ।
ਹਾਂ, ਹੋਰ ਕਿਵੇਂ ਕੰਮ ਕਾਰ ਆ?
ਬਸ ਠੀਕ ਹੈ ਜੀ, ਥੋੜਾ ਤੰਗੇ ਚੱਲਦਾ ਕੰਮ।
ਅੱਛਾ।
ਕਾਰੋਬਾਰ ਤੇ ਜੇ ਲੱਗਿਆ ਹੋਇਆ ਸੀ ਦੁਕਾਨ ਤੇ, ਉੱਥੋਂ ਵੀ ਹਟਾਤਾ ਉਹਨਾਂ ਨੇ।
ਅੱਛਾ।
ਹਾਂ, ਥੋੜਾ ਜਿਹਾ ਪੋਜੀਸ਼ਨ ਡਾਊਨ ਹੋ ਰਹੀ ਹੈ ਹੁਣ।
ਠੀਕ ਹੈ।
ਹਾਂ।
ਹੋਰ ਦੁੱਧ ਪਾਣੀ ਘਰੇ ਹੁੰਦਾ ਪਸ਼ੂ ਕੋਈ?
ਨਾ, ਮੁੱਲ ਲੈ ਕੇ ਆਉਣੇ ਆ ਜੀ ਹੁਣ ਤਾਂ, ਪਸ਼ੂ ਇੱਕ ਸੀ ਉਹ ਹਟ ਗਈ ਮੈਂ ਇਸ।
ਅੱਛਾ।
ਹੂੰ।
ਠੀਕ ਹੈ। ਬਾਕੀ ਹੁਣ ਤੈਨੂੰ ਪਤਾ ਹੈ ਵੋਟਾਂ ਟਾਈਮ ਆ ਗਿਆ, ਦੇਖ।
ਠੀਕ ਹੈ ਸਰਪੰਚ ਸਾਹਿਬ।
ਵੋਟਾਂ ਤਾਂ ਆਪ ਨੂੰ ਪਾਉਣੀਆਂ ਨੇ।
ਠੀਕ ਹੈ, ਕੋਈ ਗੱਲ ਨਹੀਂ ਸਰਪੰਚ ਸਾਹਿਬ।
ਧਿਆਨ, ਦੂਜਾ ਚੋਣ ਨਿਸ਼ਾਨ ਹੈ ਆਪਣਾ, ਵੋਟ ਵੋਟ ਆਪ ਨੂੰ ਹੀ ਪਾਉਣੀ ਹੈ ਤੈਂ, ਠੀਕ ਹੈ?
ਕੋਈ ਨਹੀਂ ਸਰਪੰਚ ਸਾਹਿਬ।
ਹਾਂ, ਆ ਲੈ 2000 ਰੁਪਈਆ, ਘਰ ਦਾ ਰਾਸ਼ਨ ਰੂਸ਼ਨ ਲਿਆਈ ਤੂੰ।
ਇਹ ਕਾਹਦੇ ਸਰਪੰਚ ਸਾਹਿਬ?
ਉਹ ਰਾਸ਼ਨ ਰੂਸ਼ਨ ਲਿਆਈ ਤੂੰ ਘਰੇ, ਵੋਟਾਂ ਕਰਕੇ ਵੋਟਾਂ ਨੂੰ ਆਪੋਂ ਪਾਈ ਤੂੰ।
ਸਰਪੰਚ ਸਾਹਿਬ, ਤੁਸੀਂ ਐਂ ਕਰੋ, ਇਹਦੀ ਮੈਨੂੰ ਇੱਕ ਮੱਝ ਲਿਆ ਦਿਓ, ਮੇਰੇ ਘਰੇ ਦੁੱਧ ਨਹੀਂ ਹੈਗਾ ਜੀ, ਮੈਂ ਦੁੱਧ ਪਾ ਕੇ ਗੁਜ਼ਾਰਾ ਕਰ ਲੂੰਗਾ ਉਹਦਾ।
ਉਹ 2000 ਦੀ ਮੱਝ ਕਿਵੇਂ ਆਊਗੀ?
ਫੇਰ ਸਰਪੰਚ ਸਾਹਿਬ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ 2000 ਪਿੱਛੇ ਇੱਕ ਮੈਨੂੰ ਵੋਟ ਖਰੀਦਦੇ ਹੋ, ਮੇਰੀ ਜ਼ਮੀਰ ਖਰੀਦਦੇ ਹੋ ਤੁਸੀਂ। 2000 ਮੱਝ ਨਹੀਂ ਆ ਸਕਦੀ, ਫਿਰ ਬੰਦਾ ਕਿਵੇਂ ਆ ਸਕਦਾ? ਤੁਸੀਂ ਮਾੜਾ ਮੋਟਾ ਇਸ ਗੱਲ ਤੇ ਸ਼ਰਮ ਕਰੋ ਵੀ ਤੁਸੀਂ 2000 ਦੇ ਵਿੱਚ ਇੱਕ ਬੰਦੇ ਦੀ ਜ਼ਮੀਰ ਖਰੀਦ ਰਹੇ ਹੋਗੇ। ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਤੁਹਾਨੂੰ ਨਾਲ ਤੁਰੇ ਫਿਰਦੇ ਨੇ ਤੁਹਾਡੇ। ਵੋਟਾਂ ਵੇਲੇ ਪੈਸਾ ਵੰਡ ਕੇ, ਨਸ਼ਾ ਵੰਡ ਕੇ, ਤੁਸੀਂ ਲੋਕਾਂ ਦੇ ਧੀ ਪੁੱਤਾਂ ਨੂੰ ਨਸ਼ਾ ਤੇ ਲਾ ਕੇ ਆਪ ਤੁਸੀਂ ਵੋਟਾਂ ਦਾ ਆਨੰਦ ਮਾਣਦੇ ਹੋਗੇ।
ਉਹ ਯਾਰ ਨਾ ਜਿਹੜਾ ਚੱਲਦਾ ਹੈ, ਸਾਰੇ ਹੀ ਲੈਂਦੇ ਨੇ, ਤੂੰ ਕੋਈ ਵੱਡਾ ਹਸੈਨ ਆ ਗਿਆ ਜਿਹੜਾ ਚੱਲਦਾ ਹੈ।
ਸਰਪੰਚ ਸਾਹਿਬ, ਚੱਲਦਾ ਤਾਂ ਹੈਗਾ, ਕਿਸੇ ਬੰਦੇ ਦੀ ਜ਼ਮੀਰ ਦੇਖਣੀ ਚਾਹੀਦੀ ਹੈ। 2000 ਨਾਲ ਕੋਈ ਮੇਰੀ ਉਮਰ ਨਹੀਂ ਲੰਘਣ ਲੱਗੀ, ਮੈਂ ਇੰਨਾ ਕੁ ਤਾਂ ਕਮਾ ਲੈਣਾ ਗਾ, ਕਮਾ ਕੇ ਰਾਸ਼ਨ ਪਾਣੀ ਲੈ ਆਊਂ ਆਪਦਾ, ਇੰਨੇ ਜੋਗਰਾ ਮੈਂ ਹੈਗਾ, ਮੇਰੀ ਜ਼ਮੀਰ ਜਾਗਦੀ ਹੈ, ਹਲੇ ਜ਼ਮੀਰ ਜਾਗਦੀ ਹੈ ਮੇਰੀ।
ਚੱਲ ਆ ਕਾਲੇ ਓਏ, ਅੱਗੇ ਤੋਂ ਚੱਲਦੇ ਆ ਯਾਰ, ਇਹ ਤਾਂ ਵੱਡਾ ਸਿਆਣਾ ਆ ਗਿਆ।
ਸਰਪੰਚ ਸਾਹਿਬ, ਪਾਣੀ ਪੀ ਜਾਂਦੇ।
ਬਸ ਪਿਆ ਤਾਂ ਪਾਣੀ ਦਾ ਤੈਂ। ਉਹ ਯਾਰ ਕਿਹਾ ਜਿਹਾ ਬੰਦਾ ਹੈ ਕਾਲੇ, ਪਹਿਲੇ ਘਰ ਚ ਗਿਆ ਜੀ, ਪਹਿਲੇ ਦਿਨ ਹੀ ਇਹਨਾਂ ਦੇ ਪੈਂਦਾ ਹੈ, ਇਹ ਕੰਮ ਨੇ ਕੋਈ ਯਾਰ, ਕੀ ਦੱਸ, ਦੁਨੀਆ ਪੈਸੇ ਲੈਂਦੀ ਹੈ।
ਇਹੀ ਤਾਂ ਹੋਇਆ। ਹੂੰ।
ਕਾਲਾ ਗਿੱਲ ਦੀ ਗੱਲ ਸਹੀ ਵੀ ਹੈ, ਨਸ਼ੇ ਪੱਤੇ ਵੰਡ ਕੇ ਇਹਦੇ ਕੰਮ ਨਾਲ ਗਲਤੀ ਹੈ, ਠੀਕ ਹੈ।
ਸਹੀ ਹੈ ਗੱਲ, ਸਹੀ ਜਮਾ। ਹਾਂ, ਸਹੀ ਗੱਲ ਹੈ, ਉਹ ਹੋ ਜਾਂਦੇ ਨੇ ਖਰਾਬ ਹੋ ਜਾਂਦੇ, ਦਾਰੂ ਵੰਡਦੇ ਆਪਾਂ ਫਿਰ ਉਹ ਹੁੰਦੇ ਨੇ।
ਹਾਂ ਹਾਂ, ਜੇ ਆਪਾਂ ਸਹੀ ਕੰਮ ਕਰੀ ਕਾਹਨੂੰ ਲੋਕ ਗਾਲਾਂ ਦੇਣ ਹੈ।
ਹਾਂ ਹਾਂ, ਉਹ ਤਾਂ ਹੀ ਤਾਂ ਕਹਿੰਦਾ ਵੀ ਸਹੀ ਕੰਮ ਕਰ, ਫਿਰ ਆਪਾਂ ਨੂੰ ਵੋਟਾਂ ਪੂਰੀਆਂ ਪੈਣਗੀਆਂ।
ਆਪਾਂ ਐਤਕੀ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ, ਵਧੀਆ ਕੰਮ ਕਰਾਂਗੇ ਐਤਕੀ ਇਮਾਨਦਾਰੀ ਨਾਲ, ਠੀਕ ਹੈ।
ਹਾਂ, ਠੀਕ ਹੈ, ਪੂਰਾ ਵਧੀਆ।
ਚੱਲ ਅਗਲੇ ਘਰ ਦੇਖਦੇ ਹਾਂ।
ਹਾਂ, ਠੀਕ ਹੈ।
ਚੱਲ ਆ ਜਾਂਦੇ ਨੇ ਵੋਟਾਂ ਮੰਗਣ। ਇਹਨਾਂ ਵੇਲੇ ਵੋਟਾਂ ਵੇਲੇ ਗਰੀਬ ਯਾਦ ਆਉਂਦਾ ਹੈਗਾ, ਪਹਿਲਾਂ ਇਹਨਾਂ ਵੇਲੇ ਕੋਈ ਨਹੀਂ ਯਾਦ ਆਉਂਦਾ। ਪਹਿਲਾਂ ਤਾਂ ਇਹਨਾਂ ਨੂੰ ਯਾਦ ਨਹੀਂ ਆਈ ਕਿਸੇ ਦਾ ਦੁੱਖ ਤਕਲੀਫ। ਜਦੋਂ ਵੋਟਾਂ ਦਾ ਟਾਈਮ ਆਉਂਦਾ ਫਿਰ ਇਹਨਾਂ ਦੇ ਯਾਦ ਆਉਂਦਾ ਗਰੀਬ। ਲੈ ਕੇ ਇਹਨਾਂ ਨੇ ਵੀ 2000 ਰੁਪਏ, ਉਹ ਬਥੇਰੇ ਉਹ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, 2000 ਪਿੱਛੇ ਵੋਟ ਖਰੀਦ ਵੇਚ ਦਿੰਦੇ ਨੇ, ਆਪਦੀ ਜ਼ਮੀਰ ਵੇਚ ਦਿੰਦੇ ਨੇ। ਇਹ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਵੋਟਾਂ ਵੇਲੇ ਗਰੀਬ ਨੂੰ ਯਾਦ ਕਰਦੇ ਨੇ। ਜੇ ਇਹ ਪਹਿਲਾਂ ਹੀ ਹਰੇਕ ਗਰੀਬ ਦਾ ਸਾਥ ਦੇਣ, ਕੀ ਲੋੜ ਪਵੇ ਇਹਨਾਂ ਨੂੰ ਪੈਸੇ ਦੇਣ ਦੀ ਜਾਂ ਸ਼ਰਾਬਾਂ ਦੇਣ ਦੀ। ਚੱਲ ਆਪਾਂ ਨਹੀਂ ਗਿਣਾਉਣਾ, ਇਹ ਤਾਂ ਰਾਜਨੀਤੀ ਹੈ, ਐਂ ਚੱਲਦੀ ਰਹਿਣੀ ਹੈ।